ਨਹੀਂ, ਦਿੱਲੀ ਤੋਂ ਟ੍ਰੇਨ ਆਪਣੀ ਨਿਕਲ ਚੁੱਕੀ ਜੀ। ਬਾਈ ਰਸ਼ ਪਾਤਾ, ਚਲੋ ਉੱਤਰ ਤੇ ਲੈਂਦੋ ਯਾਰ, ਉਤਰ ਲੈਂਦੋ, ਉਤਰ ਲੈਂਦੋ। ਲੱਗਦਾ ਦਿੱਲੀ ਤੁਹਾਨੂੰ ਪਤਾ ਚੋਰ ਉਚੱਕੇ ਬੜੇ ਹੁੰਦੇ ਆ, ਮਾਲ ਛੀਨੇ ਦਾ ਡਰ ਰਹਿੰਦਾ ਹਮੇਸ਼ਾ। ਅੰਦਰ ਚੈੱਕ ਕਰੋ ਰਸ਼, ਅਜੇ ਤੱਕ ਇਹ ਭਰੀ ਆਈ ਗੱਡੀ। ਬਹੁਤ ਜ਼ਿਆਦਾ ਲੰਬੀ ਟ੍ਰੇਨ ਆ, ਟੋਟਲ ਇਹਦੇ 19 ਡੱਬੇ ਆ। ਇੱਕ ਮਾਤਰ ਟ੍ਰੇਨ ਆ ਜਿਹੜੀ ਵੇਲੋ ਉਸ ਵੇਲੇ ਚੱਲ ਜਾਂਦੀ ਆ, ਆਹ ਸ਼ਾਨੇ ਪੰਜਾਬ। ਤੇ ਇਹਨੇ ਹੁਣ ਦਿੱਲੀ ਉਸ ਵੇਲੇ ਮੈਂ ਰਿਟਰਨ ਹੋਣਾ 50 ਕੁ ਮਿੰਟ ਬਾਅਦ, ਮਤਲਬ ਘੰਟੇ ਕੁ ਦਾ ਹੋਲਡ ਹੁੰਦਾ ਤੇ ਉਸ ਵੇਲੇ ਤੁਰ ਪੈਂਦੀ ਫੇਰ। ਇਹ ਇਕੱਲੀ ਇਹੋ ਜਿਹੀ ਟ੍ਰੇਨ ਆ ਜਿਹੜੀ ਉਸ ਵੇਲੇ ਚੱਲ ਜਾਂਦੀ ਫੇਰ ਵਾਪਸ ਦਿੱਲੀ ਵੇਲੋ। ਜੇ ਤੁਸੀਂ ਕਿਤੋਂ ਵੀ ਆਉਂਦੇ ਗੁਰਦੁਆਰਾ ਸਾਹਿਬ ਤੋਂ ਕਿਸੇ ਵੀ, ਤੇ ਉੱਥੋਂ ਫੜ ਕੇ ਨਿਊ ਦਿੱਲੀ ਦਾ ਰੇਲਵੇ ਸਟੇਸ਼ਨ ਤੇ ਆ ਸਕਦੇ, ਮੈਟਰੋ ਸਟੇਸ਼ਨ ਤੇ। ਤੇ ਮੈਟਰੋ ਸਟੇਸ਼ਨ ਤੇ ਜਦੋਂ ਤੁਸੀਂ ਬਾਹਰ ਆਓਗੇ ਤੇ ਇੱਧਰ ਨਾਲ ਹੀ ਹੈਗਾ ਰੇਲਵੇ ਸਟੇਸ਼ਨ ਨਿਊ ਦਿੱਲੀ ਦਾ। ਸੋ ਚੱਲਦੇ ਹਾਂ ਆਪਾਂ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਜਰਨੀ ਦੇ ਵਿੱਚ। ਅੱਜ ਦੀ ਜਰਨੀ ਬਹੁਤ ਸਪੈਸ਼ਲ ਹੋਣ ਵਾਲੀ ਆ ਕਿਉਂਕਿ ਅੱਜ ਆਪਾਂ ਚੱਲੇ ਜੀ ਅੰਮ੍ਰਿਤਸਰ ਵਾਪਸ। ਤੇ ਨਿਊ ਦਿੱਲੀ ਤੋਂ ਤੁਸੀਂ ਅੰਮ੍ਰਿਤਸਰ ਇਹ ਟ੍ਰੇਨ ਕਿਹੜੀ ਆ ਤੁਹਾਨੂੰ ਮੈਂ ਦੱਸਦਾ ਬੈਸਟ। ਜੇ ਤੋਂ ਤੁਸੀਂ ਅੰਮ੍ਰਿਤਸਰ ਜਦੋਂ ਨਿਊ ਦਿੱਲੀ ਤੋਂ ਸੰਗਤਾਂ ਦਰਸ਼ਨ ਕਰਨ ਉੱਥੇ ਜਾ ਸਕਦੀਆਂ। ਆਪਣੀ ਟ੍ਰੇਨ ਹੈਗੀ ਆ Sahne punjab express 12497 ਤੇ ਬਹੁਤ ਵਧੀਆ ਟ੍ਰੇਨ ਆ। ਤੇ ਸੋ ਵੇਖਦੇ ਆ ਕਿੱਦਾਂ ਲੇਟ ਕੀ ਹੁੰਦਾ, ਟਾਈਮਿੰਗ ਕਿੱਦਾਂ ਵਧੀਆ ਰਹਿੰਦੀ ਕਿ ਜਾਂ ਨਹੀਂ। ਸੋ ਆਪਾਂ ਪਹੁੰਚ ਗਏ ਨਿਊ ਦਿੱਲੀ ਸਟੇਸ਼ਨ ਤੇ। ਟਿਕਟ ਆਪਾਂ ਆਨਲਾਈਨ ਬੁੱਕ ਕਰ ਲਈ ਸੀ, ਜੋ ਕਿ ਆਪਾਂ ਨੂੰ 170 180 ਦੀ ਪੈ ਜਾਂਦੀ ਆ। ਤੇ ਤੁਸੀਂ ਜੇ ਆਉਣਾ ਇੱਥੋਂ, ਜੇ ਦਿੱਲੀ ਤੋਂ ਸੰਗਤਾਂ ਜਾਂਦੀਆਂ ਨੇ ਤੇ ਤੁਸੀਂ ਉੱਥੇ ਜਾ ਸਕਦੇ ਹੋ Sahne punjab express train 'ਚ। ਬਹੁਤ ਵਧੀਆ ਟ੍ਰੇਨ ਹੈਗੀ ਆ, ਨਾ ਹੀ ਸ਼ਾਨੇ ਪੰਜਾਬ ਆ ਤੇ ਆਪਣੇ ਪੰਜਾਬ ਦੀ ਵੀ ਸ਼ਾਨ ਆ ਟ੍ਰੇਨ। ਸੋ ਆਓ ਚੱਲਦੇ ਆ ਅੰਦਰ ਹੁਣ। ਨਿਊ ਦਿੱਲੀ ਰੇਲਵੇ ਸਟੇਸ਼ਨ ਬਹੁਤ ਤਗੜਾ ਰੇਲਵੇ ਸਟੇਸ਼ਨ ਆ। ਤੇ ਸਵੇਰ ਦੇ ਤਕਰੀਬਨ ਵੱਜੇ ਆ 6 ਤੇ ਆਪਣੀ ਟ੍ਰੇਨ ਹੈਗੀ ਆ 6:40 ਤੇ। ਸੋ ਆਓ ਅੰਦਰ ਚੱਲਦੇ ਆ ਪਲੇਟਫਾਰਮ ਵੱਲ। ਇਹ ਆ ਜੀ ਨਿਊ ਦਿੱਲੀ ਰੇਲਵੇ ਸਟੇਸ਼ਨ।
2 पर खड़ी है। Train number 12040।
ਆਪਾਂ ਅੰਦਰ ਜਾਣੇ ਨਿਊ ਦਿੱਲੀ ਰੇਲਵੇ ਸਟੇਸ਼ਨ ਤੇ ਇੱਥੇ ਤੁਹਾਨੂੰ ਸਾਰੇ ਨੰਬਰ ਲਿਖੇ ਵੇਖਣ ਨੂੰ ਮਿਲਦੇ ਆ। ਉਹ ਸਾਹਮਣੇ ਬੋਰਡ ਲੱਗਾ ਸਕਰੀਨ, ਇੱਥੇ ਸਾਰੀਆਂ ਟ੍ਰੇਨਾਂ ਦੱਸੀਆਂ ਹੁੰਦੀਆਂ, ਵੇਖ ਸਕਦੇ ਆ। ਆਪਣੇ ਇੱਥੇ ਬੈਗ ਚੈਕਿੰਗ ਹੋਣਗੇ, ਫੇਰ ਆਪਾਂ ਅੱਗੇ ਚੱਲਦੇ ਆ। ਬੈਗ ਰੱਖਤੇ ਆ, ਹੁਣ ਇੱਧਰੋਂ ਦੀ ਆ ਜਾਣਗੇ ਬੈਗ, ਆਪਾਂ ਫੜਦੇ ਆ। ਬੈਗ ਆ ਗਏ ਆਪਣੇ, ਲੈ ਕੇ ਤੇ ਚੱਲਦੇ ਆ। 16 ਨੰਬਰ ਪਲੇਟਫਾਰਮ ਆ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਕਿੰਨੀਆਂ ਟ੍ਰੇਨਾਂ ਇੱਥੇ ਚੱਲਦੀਆਂ ਹੋਣਗੀਆਂ ਰੋਜ਼ ਡੇਲੀ, ਕਿੱਥੋਂ ਕਿੱਥੋਂ ਨਿਕਲਦੀਆਂ ਹੋਣਗੀਆਂ। ਕ੍ਰੇਜੀ ਯਾਰ, 16 ਪਲੇਟਫਾਰਮ ਆ, 16, ਤੇ ਆਪਾਂ 14 ਜਾਣਾ ਵਾ। ਬਹੁਤ ਤਗੜਾ ਜੰਕਸ਼ਨ ਆ ਰੇਲਵੇ ਦਿੱਲੀ। ਬਾਕੀ ਲਿਫਟ ਤੇ ਚੱਲਦੇ ਆ ਉੱਪਰ ਆਪਣੇ ਪਲੇਟਫਾਰਮ ਵੱਲ। ਆਹ ਰਸ਼ ਹੈ ਯਾਰ ਇੱਥੇ। ਤੇ ਉਹ ਆ ਪਲੇਟਫਾਰਮ 14 15, ਤੇ ਆਪਾਂ 14 ਨੰਬਰ ਪਲੇਟਫਾਰਮ ਤੇ ਪਹੁੰਚ ਗਏ ਆ। ਤੇ ਟ੍ਰੇਨ ਨੰਬਰ ਆਪਣਾ ਵੇਖ ਸਕਦੇ ਤੁਸੀਂ 12497। ਆ ਸਾਰੇ ਕੋਚਸ ਲਿਖੇ ਹੁੰਦੇ ਆ ਤੇ ਵੇਖ ਸਕਦੇ ਰਸ਼ ਯਾਰ ਸਵੇਰ ਦਾ। ਬਾਕੀ ਇੱਥੇ ਟ੍ਰੇਨ ਹੋਣੀ ਆ ਆਪਣੀ ਆਹ ਪਲੇਟਫਾਰਮ ਤੇ। ਮੈਂ ਤੇ ਹੈਰਾਨ ਆ ਵੀ ਦਿਨੇ ਇੰਨਾ ਰਸ਼ ਆ ਤੇ ਬਾਅਦ ਚ ਕੀ ਬਣਦਾ ਹੋਏਗਾ।
ਸਾਰੇ ਦਿਨ 'ਚ ਕੀ ਬਣਦਾ ਹੋਏਗਾ? ਕ੍ਰੇਜੀ ਯਾਰ, ਕ੍ਰੇਜੀ ਕੰਮ। ਪਤਾ ਲੱਗਦਾ ਉਹ ਇੱਥੋਂ ਵੇਖ ਸਕਦੇ ਕੋਡ, ਜਿੱਥੇ ਤੁਹਾਡੀ ਹੁੰਦੀ ਉੱਥੇ ਜਾ ਕੇ ਖਲੋ ਜਾ ਕਰੋ। ਬਾਹਰ ਦੀ ਭੱਜਦੇ ਜੀ। C3 ਵੇਲੋ ਲਿਖਿਆ ਐਦਾਂ, ਸਾਰੇ ਪਲੇਟਫਾਰਮ C2 C1 ਇਦਾਂ ਲਿਖਿਆ ਵਾ। ਤੇ ਆਪਾਂ ਹੈਗਾ ਜਨਰਲ, ਉਹ ਸਾਹਮਣੇ ਆਪਾਂ ਲਾਗੇ ਇੱਥੇ ਖਲੋ ਜਾਣਾ ਵਾ। ਜਦੋਂ ਟ੍ਰੇਨ ਆਈ ਆਪਾਂ ਚੜ ਜਾਂਗੇ। ਤੇ ਅੰਮ੍ਰਿਤਸਰ ਜਾਣ ਨੂੰ ਨਾ ਇਹ ਟ੍ਰੇਨ ਮੇਰੇ ਹਿਸਾਬ ਨਾਲ ਤੇ ਵਧੀਆ ਵਾ। ਬਾਕੀ ਜੇ ਤੁਸੀਂ ਦਰਸ਼ਨ ਕਰਨ ਜਾਣੇ ਉੱਥੇ ਗੋਲਡਨ ਟੈਂਪਲ, ਤੇ ਇਹ ਟ੍ਰੇਨ 'ਚ ਜਾ ਸਕਦੇ ਆ। ਹੈਗਾ 13 ਤੇ ਆ 14 ਪਲੇਟਫਾਰਮ ਤੇ ਉਧਰ 15 16, ਉਹ ਸਾਹਮਣੇ ਆ ਰਾਜਧਾਨੀ ਐਕਸਪ੍ਰੈਸ। ਤੇ ਨਵੀਂ ਦਿੱਲੀ ਤੋਂ ਜੰਮੂ ਤੋਂ ਵੀ ਜਾਣੀ। ਤੇ ਆ ਗਈ ਆਪਣੀ ਟ੍ਰੇਨ ਵੇਂਦਿਆਂ ਵੇਂਦਿਆਂ ਆਹ ਤੇ Sahne punjab express. ਬਾਕੀ ਆ ਚੜ੍ਹਦੇ ਆ ਤੇ ਆਪਾਂ ਇੱਥੇ ਬੈਗ ਵਗੈਰਾ ਰੱਖਦੇ ਕਿੱਥੇ ਇੱਕ ਉੱਪਰ ਤੇ ਵੇਖਦੇ ਬੰਦੇ ਆਪਣੀ ਟ੍ਰੇਨ ਫੁੱਲ ਭਰ ਗਈ ਏ। ਆਪਣੀ ਟ੍ਰੇਨ ਵਿਖਾ ਦਿੰਦੇ ਆ। ਸ਼ਾਨੇ ਪੰਜਾਬ ਸਾਫ ਸਫਾਈ ਪੂਰੀ ਜੇ, ਵੇਖ ਸਕਦੇ ਆ। 6:40 ਤੇ ਆਪਣੀ ਟ੍ਰੇਨ ਚੱਲਣੀ ਆ। ਬਾਕੀ ਸਾਰਾ ਵਧੀਆ ਵਾ ਯਾਰ, ਵੇਖ ਸਕਦੇ ਆ। ਬਾਥਰੂਮ ਵਗੈਰਾ ਵੀ ਸਾਫ਼ ਹੁੰਦੇ ਆ ਇਹਨਾਂ ਦੇ। ਸ਼ਾਨੇ ਪੰਜਾਬ ਟ੍ਰੇਨ ਦੇ ਬਾਥਰੂਮ ਵੀ ਸਾਫ਼ ਆ। ਲਓ ਵੀ ਹਰੀ ਝੰਡੀ ਹੋ ਗਈ ਤੇ ਪੂਰੀ 6 ਵੱਜ ਕੇ ਹਰੀ ਝੰਡੀ ਹੋ ਗਈ ਤੇ ਪੂਰੀ 6:40 ਤੇ ਟ੍ਰੇਨ ਆਪਣੀ ਤੁਰ ਪਈ ਆ। 6:43 ਹੋ ਗਏ ਆ ਤੇ ਹੌਲੀ ਹੌਲੀ ਚੱਲਣ ਦੀ ਆ। 1-2 ਮਿੰਟ ਇੱਥੇ ਲਾ ਤੇ ਟ੍ਰੇਨ ਨੇ। 6:40 ਤੇ ਪੂਰੇ ਤੁਰ ਪਈ ਟ੍ਰੇਨ ਉੱਦਾਂ। ਨਹੀਂ ਦਿੱਲੀ ਤੋਂ ਟ੍ਰੇਨ ਆਪਣੀ ਨਿਕਲ ਚੁੱਕੀ ਜੀ। ਇਹ ਦਿਲ ਦਾ ਮਾਹੌਲ ਚਾਲ ਆ ਤੇ ਸਵੇਰ ਦੇ 6:45 ਮਿੰਟ ਹੋਏ ਆ। ਜਿਉਂ ਜਿਉਂ ਦਿਨ ਚੜ੍ਹੇਗਾ ਉਦਾਂ ਵਿਊ ਸਾਫ਼ ਹੋਣਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ ਤੇ ਮਜ਼ੇ ਕਰਦੇ ਜਾਵਾਂਗੇ। ਹੁਣ ਥੋੜਾ ਇੱਥੋਂ ਆਪਾਂ ਬਹਿ ਜਾਂਦੇ ਕਿਉਂਕਿ ਇਹ ਸਟੇਸ਼ਨ ਲੰਘਦਾ ਦਿੱਲੀ, ਤੁਹਾਨੂੰ ਪਤਾ ਚੋਰ ਉਚੱਕੇ ਬੜੇ ਹੁੰਦੇ ਆ। ਮੋਬਾਈਲ ਛੀਨਣ ਦਾ ਡਰ ਰਹਿੰਦਾ ਹਮੇਸ਼ਾ, ਨਾਲ ਆਪਾਂ ਵੀਡੀਓ ਬਣਾਉਣੀ ਤੇ ਫੋਨ ਤੋਂ ਫਿਰ ਧਿਆਨ ਨਾਲ ਰਹਿਣਾ ਪੈਣਾ। ਇੱਥੋਂ ਬਸ ਨਿਕਲ ਜੇ ਇੱਕ ਵਾਰੀ, ਫੇਰ ਨਹੀਂ ਕੋਈ ਚੱਕਰ। ਬਾਕੀ ਬਹੁਤ ਰਸ਼ ਵੇਖੋ ਕਿੰਨੇ ਆ ਉੱਥੇ ਪਾਰਸਲ ਆ। ਨਿਊ ਦਿੱਲੀ ਤੋਂ ਆਪਣੀ ਟ੍ਰੇਨ ਨਿਕਲਣ ਦੀ ਆ ਤੇ ਉੱਥੇ ਬਾਹਰ ਬਸ ਧਿਆਨ ਰੱਖਣਾ ਪੈਣਾ ਵਾ। ਵੇਖੋ ਯਾਰ ਵੰਦੇ ਭਾਰਤ ਤੇ ਕਿੰਨੇ ਪਲੇਟਫਾਰਮ ਤੇ ਵੇਖ ਸਕਦੇ। ਉਹ ਸਾਹਮਣੇ ਟ੍ਰੇਨ ਵੰਦੇ ਭਾਰਤ ਤੇ ਸਾਹਮਣੇ ਜਾਂਦੀ ਟ੍ਰੇਨ ਤੇ ਆਹ ਸਟੇਸ਼ਨ ਸਕਿਪ ਕਰਦੀ ਜਾਂਦੀ। ਪੰਜ ਛੇ ਸਟੇਸ਼ਨ ਇਹਨੇ 10 ਸਕਿਪ ਕਰਦੇ ਜਾਣੇ ਆ। ਸਦਰ ਬਾਜ਼ਾਰ, ਸਬਜ਼ੀ ਮੰਡੀ ਆ, ਸਬਜ਼ੀ ਮੰਡੀ ਸਟੇਸ਼ਨ ਆ। 6-7 ਸਟੇਸ਼ਨ ਇਦਾਂ ਦੇ ਆ, ਇਹਨੇ ਖਲੋਣਾ ਨਹੀਂ ਹੈਗਾ। ਬਹੁਤ ਜ਼ਿਆਦਾ ਲੰਬੀ ਟ੍ਰੇਨ ਆ। ਟੋਟਲ ਇਹਦੇ 19 ਡੱਬੇ ਆ, ਚਾਰ ਇਹਦੇ ਤੇ ਉਹ ਹੈਗੇ ਆ ਜਨਰਲ ਡੱਬੇ, ਦੋ ਅੱਗੇ ਆ ਤੇ ਦੋ ਪਿੱਛੇ ਆ। ਬਾਕੀ ਸਾਰੇ ਸੈਕਿੰਡ ਏਸੀ ਕੋਚ ਆ, ਮਤਲਬ ਨੋਨ ਏਸੀ ਚੇਅਰ ਕਾਰ ਆ ਤੇ ਬਾਕੀ ਜੇ ਫਸਟ ਏਸੀ ਚੇਅਰ ਕਾਰ ਆ। ਇੱਦਾਂ ਸਾਰੇ ਸਟੈਂਡਰਡ ਕਲਾਸ ਚੇਅਰ ਕਾਰ ਵਾਲੇ ਆ ਤੇ ਚਾਰ ਡੱਬੇ ਹੀ ਇਹਦੇ ਉਹ ਆ ਦੂਸਰੇ ਜਨਰਲ। ਬਾਕੀ 19 ਡੱਬੇ ਆ, ਬਹੁਤ ਵੱਡੀ ਟ੍ਰੇਨ ਆ ਇਹ, 19 ਡੱਬੇ ਟੋਟਲ। ਵੇਖ ਸਕਦੇ ਬਾਹਰ ਦਾ ਨਜ਼ਾਰਾ। ਤੇ ਸੁਪਰ ਫਾਸਟ ਟ੍ਰੇਨ ਆ, ਬਹੁਤ ਤੇਜ਼ ਰਨ ਕਰਦੀ ਹੈ ਟ੍ਰੇਨ।
ਪਿੱਛੇ ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਇੱਧਰ ਘਰ ਵੇਖ ਸਕਦੇ, ਸਲਮ ਏਰੀਆ ਟਾਈਪ ਹੈ ਸਾਰਾ, ਬਹੁਤ ਜ਼ਿਆਦਾ ਘਰ ਜੇ। ਮਿੱਤਰੋ, ਬਾਹਰ ਵੇਖ ਸਕਦੇ ਸੂਰਜ ਚੜਿਆ ਤੇ ਬਾਰੀਆਂ ਬੂਰੀਆਂ ਆਪਾਂ ਬੰਦ ਕਰਤੀਆਂ ਕਿਉਂਕਿ ਠੰਡ ਬਹੁਤ ਹੋ ਗਈ। ਇੱਧਰ ਵੀ ਬਾਰੀ ਬੰਦ ਹੋ ਗਈ ਹੈ। ਸਾਰਿਆਂ ਨੇ ਜੈਕਟਾਂ ਜੁਕਟਾਂ ਪਾਈਆਂ ਹੋਈਆਂ ਵੇਖ ਸਕਦੇ ਆ, ਕਿਉਂਕਿ ਸਵੇਰ ਦਾ ਮਾਹੌਲ ਤਾਂ ਠੰਡ ਪੂਰੀ ਹੋ ਚੁੱਕੀ ਹੈ। ਬਾਰੀ ਵਗੈਰਾ ਬੰਦ ਕਰਤੀ, ਸਾਰੇ ਬੈਠੇ ਰਮਾਨ ਨਾਲ। ਸਫ਼ਰ ਤਾਂ ਪੂਰਾ ਘੈਂਟ ਹੈ ਪਰ ਠੰਡ ਪੂਰੀ ਹੋ ਚੁੱਕੀ ਹੈ। ਬਾਹਰ ਵੇਖ ਸਕਦੇ ਆ ਧੂੰਆਂ ਧੂੰਆਂ। ਉਹ ਸੂਰਜ ਦੀ ਪਹਿਲੀ ਕਿਰਨ ਆਈ ਆ। ਬਾਕੀ ਸੂਰਜ ਚੜ੍ਹੇਗਾ ਤੇ ਬਾਰੀਆਂ ਵਗੈਰਾ ਖੋਲਾਂਗੇ। ਤਕਰੀਬਨ 8 ਵਜੇ ਤੇ ਸਵੇਰੇ ਬ੍ਰੇਕਫਾਸਟ ਕਰਨ ਵਾਲੇ ਇੱਥੇ ਆ ਗਏ ਆ ਸਾਰੇ ਟ੍ਰੇਨ 'ਚ ਵੇਖ ਸਕਦੇ ਆ ਗਏ ਜੀ ਗਰਮ ਪੇੜਾ ਬ੍ਰੇਕਫਾਸਟ।
हाँ भाई, ब्रेड आलू का, ब्रेड आलू का।
ਇਹ ਆ ਜੀ ਪਾਣੀਪਤ ਜੰਕਸ਼ਨ ਤੇ ਵੇਖ ਸਕਦੇ ਆ। ਤੇ ਜੋ ਟ੍ਰੇਨ ਆਪਣੀ ਦੋ ਸਟੇਟਾਂ 'ਚ ਹੁੰਦੀ ਹੋਈ ਜਾਂਦੀ ਆ, Sahne punjab express. ਤੇ ਪਹਿਲੀ ਸਟੇਜ ਜਿਹੜੀ ਹੈਗੀ ਆ ਉਹ ਹਰਿਆਣੇ 'ਚ ਆਪਾਂ ਐਂਟਰ ਕਰ ਗਏ ਆ ਪਾਣੀਪਤ ਜੰਕਸ਼ਨ, ਜਿੱਥੇ ਤਿੰਨ ਫੇਮਸ ਲੜਾਈਆਂ ਹੋਈਆਂ ਪਾਣੀਪਤ ਦੀਆਂ, ਤਾਂ ਇਹਨੂੰ ਪਾਣੀਪਤ ਜੰਕਸ਼ਨ ਕਿਹਾ ਜਾਂਦਾ ਤੇ ਪਾਣੀਪਤ ਸ਼ਹਿਰ ਆ। ਤੇ ਮੇਨ ਤਿੰਨ ਲੜਾਈਆਂ ਹੋਈਆਂ ਪਾਣੀਪਤ ਦੀਆਂ ਇੱਥੇ ਵੱਡੀਆਂ ਸਭ ਤੋਂ। ਪਾਣੀਪਤ ਜੰਕਸ਼ਨ ਆ ਤਕਰੀਬਨ ਪੂਰੇ ਆਪਣੇ ਟਾਈਮ ਤੇ ਚੱਲਣ ਦੀ ਟ੍ਰੇਨ ਤੇ ਇੱਥੇ ਬਹੁਤ ਰਸ਼ ਰਹਿੰਦਾ ਵਾ, ਹਰਿਆਣਵੀ ਲੋਕ ਇੱਥੇ ਹੁੰਦੇ ਜ਼ਿਆਦਾ। ਆਪਣੀ ਟ੍ਰੇਨ ਜਾਂਦੀ ਆ ਨਈ Delhi To amritsar 12497 ਉੱਪਰਲਾ। ਤੇ ਆਹ ਜਨਰਲ ਡੱਬੇ ਅੱਗੇ ਬਾਕੀ ਚੇਅਰ ਕਾਰ ਉਹ ਦੂਸਰੇ ਆਏ ਨੇ T1 E ਸਾਰੇ ਸਾਰੇ। ਤੇ ਪੂਰਾ ਟਾਈਮਿੰਗ ਤੇ ਚੱਲਣ ਦੀ ਆ, ਰਨਿੰਗ ਔਨ ਟਾਈਮ ਆ। ਬਾਕੀ ਵੇਖਦੇ ਆ ਤੇ ਬਾਕੀ ਵਿਜ਼ੂਅਲ ਹੋਰ ਕਲੀਅਰ ਹੋਣਗੇ। ਧੁੱਪ ਚੜ੍ਹਨ ਲੱਗ ਪਈ ਹੌਲੀ ਹੌਲੀ। ਬਈ ਆਹ ਟ੍ਰੇਨ ਲੰਘਣੀ ਤੇ ਫੇਰ ਆਪਣੀ ਤੁਰਨੀ ਆ। ਕਰਨਾਲ ਸਟੇਸ਼ਨ ਤੇ ਆਏ ਆ ਤੇ ਖਲੋਤੀ, ਉਹ ਟ੍ਰੇਨ ਲੰਘਣੀ ਤੇ ਫੇਰ ਹੁਣ ਚੱਲੇਗੀ 5 ਮਿੰਟ ਬਾਅਦ, ਜਦੋਂ ਉਹ ਵਾਹਵਾ ਗਾਂਹ ਚੱਲ ਜਾਏਗੀ, ਫੇਰ ਚੱਲੇਗੀ ਹੁਣ ਆਪਣੀ ਟ੍ਰੇਨ। ਬਾਈ ਰਸ਼ ਪਾਤਾ, ਚਲੋ ਉੱਤਰ ਤੇ ਲੈਂਦੋ ਯਾਰ, ਉਤਰ ਲੈਂਦੋ, ਉਤਰ ਲੈਂਦੋ। ਬੜੀ ਭੀੜ ਭੀੜ ਕਰਦੇ, ਵੇਖੋ ਕਿੰਨੀ ਭੀੜ ਹੋ ਗਈ ਜੀ ਇੱਥੇ। 7 ਨੰਬਰ ਪਲੇਟਫਾਰਮ ਤੇ ਆਈ ਆਪਣੇ ਅੰਬਾਲਾ ਕੈਂਟ ਸਟੇਸ਼ਨ ਤੇ ਪਹੁੰਚ ਗਈ ਹੈ ਪੂਰੇ ਟਾਈਮ ਤੇ। ਤੇ ਪਿੱਛੇ 20 ਕੁ ਮਿੰਟ ਲੇਟ ਸੀ, ਹੁਣ ਪੂਰੇ ਆਪਣੇ ਟਾਈਮ ਤੇ ਪਹੁੰਚ ਗਈ ਟ੍ਰੇਨ। ਬਾਕੀ ਯਾਰ ਇੱਥੋਂ ਕੁਝ ਖਾਣੇ ਪੀਣੇ ਆਪਾਂ ਤੇ ਫੇਰ ਚੱਲਦੇ ਆ।
ਸਵੇਰ ਦਾ ਆਪਾਂ ਕੁਝ ਖਾਧਾ ਨਹੀਂ ਹੈਗਾ। ਆਹ ਵਾ ਚੇਅਰ ਕਾਰ ਵਾਲੇ C3 ਆ ਇਹ ਡੱਬਾ। ਬਾਕੀ ਆਪਾਂ ਉੱਥੋਂ ਲੈਨੇ ਆ ਕੁਝ ਖਾਣ ਪੀਣ ਨੂੰ, ਕੌਫੀ ਲੈਨੇ ਇੱਥੋਂ ਤੇ ਆਪਾਂ ਸਮਾਨ ਲਿਆ ਖਾਣ ਪੀਣ ਨੂੰ। ਆਹ ਸਮਾਨ ਲਿਆ, ਆਪਾਂ ਚੱਲਦੇ ਆ ਟ੍ਰੇਨ 'ਚ ਤੇ ਖਾਂਦੇ ਆ। ਖਾਣ ਪੀਣ ਨੂੰ ਸਮਾਨ ਹੈਗਾ ਤੇ ਕੌਫੀ ਆ ਪੂਰੀ ਘੈਂਟ ਆ, ਸਵਾਦ ਆ ਪੂਰੀ। ਪੂਰੇ ਸਟੇਸ਼ਨ ਤੇ ਟ੍ਰੇਨ ਖਲੋਤੀ ਆ ਤੇ ਰਸ਼ ਇੰਨਾ ਕੁ ਜ਼ਿਆਦਾ ਨਾ ਬੰਦਾ ਉੱਠ ਵੀ ਨਹੀਂ ਸਕਦਾ। ਵੇਖ ਸਕਦੇ ਕਿੱਥੇ ਇੱਥੇ ਆ ਵੇਖੋ ਕੀ ਬਣਿਆ ਪਿਆ, ਭੀੜ ਬਹੁਤ ਜ਼ਿਆਦਾ ਅੱਜ ਤੇ, ਬਹੁਤ ਜ਼ਿਆਦਾ ਟ੍ਰੇਨ ਰਸ਼ ਆ। ਇਹ ਟਾਈਮ ਤੇ ਚੱਲਣੀ ਪੂਰੀ ਟ੍ਰੇਨ ਆ ਵੀ 10:35 ਤੇ ਇੱਥੇ ਆ ਗਈ, ਮਤਲਬ ਇੰਨਾ ਕੁ ਟਾਈਮ ਹੈਗਾ ਪੂਰਾ। ਤੇ ਰਸ਼ ਇੰਨਾ ਕੁ ਜ਼ਿਆਦਾ ਨਾ ਉੱਠ ਕੇ ਆਪਾਂ ਬਣਾ ਨਹੀਂ ਸਕਦੇ ਕਿਤੇ ਸਟੇਸ਼ਨ ਤੇ ਉੱਠਿਆ ਨਹੀਂ ਆਣਾ, ਇੱਥੇ ਬੈਠੇ ਉਦੋਂ ਦੇ ਬਸ। ਆਓ ਵੇਖ ਸਕਦੇ ਰਸ਼ ਕਿੰਨਾ ਪਿੱਛੇ ਵੀ, ਇੱਧਰ ਵੀ ਰਸ਼ ਹੈ ਪੂਰਾ ਭਰਿਆ ਪਿਆ ਕੰਮ, ਫੁੱਲ ਰਸ਼ ਹੋਇਆ ਗੱਡੀ ਪੂਰੀ ਅੱਜ ਰਸ਼ ਰਸ਼। ਵੇਖਦੇ ਕਿੱਥੇ ਜਾ ਕੇ ਹੁਣ ਖਾਲੀ ਹੁੰਦੀ ਆ। ਲਓ ਵੀ ਮਿੱਤਰੋ, ਆ ਗਿਆ ਖੰਨਾ ਜੰਕਸ਼ਨ ਤੇ 10 ਕੁ ਮਿੰਟ ਲੇਟ ਪਹੁੰਚੀ ਇੱਥੇ ਟ੍ਰੇਨ। ਤੇ ਆ ਵੇਖ ਸਕਦੇ ਖੰਨਾ ਸ਼ਹਿਰ। ਉਹ ਮਿੱਤਰੋ, ਇਹ ਸਾਡੇ ਖੰਨੇ ਸ਼ਹਿਰ ਦੇ ਘਰ, ਖੰਨੇ ਤੋਂ ਟ੍ਰੇਨ ਆਪਣੀ ਨਿਕਲ ਗਈ ਆ। ਤੇ ਉਹ ਇੱਕ ਜਿਹੜੀ ਲਾਈਨ ਜਾਂਦੀ ਆ ਕੋਇਲੇ ਵਾਲੀ ਲਾਈਨ ਆ, ਉਹ ਪਰਲੇ ਬੰਨੇ ਆ, ਉਹ ਸਿੱਧੀ ਸਿੱਧੀ ਉੱਥੇ ਤੱਕ ਹੀ ਜਾਂਦੀ ਆ। ਤੇ ਆ ਵੇਖ ਸਕਦੇ ਘਰ। ਉਹ ਜਿਹੜਾ ਸਾਹਮਣੇ ਦੇਖਣ ਉਹ ਟ੍ਰੇਨ ਸਿੱਧਾ ਲੰਘੀ ਆ ਤੇ ਸਾਹਮਣੇ ਹੈਗਾ ਸਾਹਨੇਵਾਲ ਦਾ ਏਅਰਪੋਰਟ। ਇਹ ਆ ਜੀ ਮਿੱਤਰੋ ਲੁਧਿਆਣੇ ਦੇ ਘਰ। ਵੇਖ ਸਕਦੇ ਕਿੰਨੇ ਜ਼ਿਆਦਾ ਘਰ, ਜਿੱਦਾਂ ਮੁੰਬਈ 'ਚ ਨਹੀਂ ਵੇਂਦੇ, ਦਿੱਲੀ 'ਚ ਵੇਂਦੇ ਆਪਾਂ। ਦਿੱਲੀੋਂ ਆਏ ਹੋਣੇ ਤੇ ਮਤਲਬ ਤੁਸੀਂ ਪਿਛਲੇ ਵਲੌਗ ਵੇਖੇ ਹੋਣੇ ਆ, ਦਿੱਲੀੋਂ ਆਏ ਆ ਤੇ ਵੇਖ ਸਕਦੇ ਹੋ ਉੱਦਾਂ ਹੀ ਸਲਮ ਏਰੀਆ ਟਾਈਪ ਆ ਬਾਹਰ। ਹਾਂ, ਸਾਫ ਏਰੀਆ ਤੇ ਸਲਮ ਏਰੀਆ ਟਾਈਪ ਕਹਿ ਸਕਦੇ ਤੁਸੀਂ। ਇਹ ਵੀ ਘਰ ਬਹੁਤ ਜ਼ਿਆਦਾ ਬੜੇ ਆ, ਜਿੱਦਾਂ ਉੱਥੇ ਘਰਾਂ 'ਚ ਟੀਨਾਂ ਵਾਲੇ ਘਰ ਹੁੰਦੇ ਆ, ਸੀਸੀ ਵਗੈਰਾ ਲੱਗੇ ਹੁੰਦੇ ਆ, ਇਦਾਂ ਹੀ ਇਹ ਘਰ ਆ। ਮਿੱਤਰੋ, ਇਹ ਆ ਗਿਆ ਲੁਧਿਆਣਾ ਸਟੇਸ਼ਨ ਤੇ ਵੇਖ ਸਕਦੇ ਤੁਸੀਂ ਗੱਡੀ ਪੂਰੀ ਭਰੀ ਪਈ, ਹੁਣ ਇੱਥੇ ਖਾਲੀ ਹੋਣੀ ਹੈ ਸਾਰੀ, ਵੇਖਿਓ। ਹੁਣ ਆਪਾਂ ਬਾਹਰ ਜਾਣ ਦਾ ਰਸਤਾ ਮਿਲਣਾ ਆਪਾਂ ਨੂੰ। ਫੁੱਲ ਰਸ਼ ਹੁਣ ਖਾਲੀ ਹੋਇਆ ਜੇ, ਅੱਗੇ ਭਰਿਆ ਕੰਮ। ਉਤਰਨਾ। ਵੇਖੋ ਯਾਰ ਕਿੰਨਾ ਰਸ਼ ਜੇ। ਲੁਧਿਆਣੇ ਖਲੋਤੇ ਆ ਤੇ ਬਹੁਤ ਜ਼ਿਆਦਾ ਰਸ਼ ਟ੍ਰੇਨ 'ਚ ਆ। ਜਨਰਲ ਡੱਬੇ ਤੇ ਬਹੁਤ ਜ਼ਿਆਦਾ ਭਰੇ ਪਏ ਆ ਨਾ, ਆਹ ਵੇਖ ਸਕਦੇ ਪੂਰੇ ਤੁੰਨ ਬਤੁੰਨ ਹੋਇਆ ਪਿਆ ਜੇ। ਐਦਾਂ ਆ ਪਹਿਲੀ ਵਾਰ। ਬਾਕੀ ਅਗਲੇ ਡੱਬੇ ਸਾਰੇ ਖਾਲੀ ਆ, ਡੱਬੇ ਪੂਰੇ ਫੁੱਲ ਹੋਏ ਪਏ ਆ। ਬਾਕੀ ਲੁਧਿਆਣੇ ਖਲੋਤੀ ਆ ਤੇ ਥੋੜੀ ਦੇਰ ਨੂੰ ਚੱਲ ਪਏਗੀ। ਮਿੱਤਰੋ, ਪਰਲੇ ਬੰਨੇ ਦਿੱਲੀ ਪਠਾਨਕੋਟ ਖਲੋਤੀ ਆ ਵਾਲੀ, ਇੱਥੋਂ ਪਰਲੇ ਬੰਨੇ ਇੱਥੇ ਆ ਵਿੱਚ ਗੱਡੀ ਆ ਗਈ ਕੋਇਲੇ ਵਾਲੀ। ਇੱਥੋਂ ਪਰਲਾ ਬੰਨਾ ਜਿਹੜਾ ਨਾ ਉਹ ਪਰਲੇ ਪਲੇਟਫਾਰਮ ਤੇ ਖਲੋਤੀ ਆ ਤੇ ਮੇਲ ਹੋਏ ਇਹਨਾਂ ਦੋਵਾਂ ਦੇ।
ਉਹ ਵੀ ਮਿੱਤਰੋ, ਹੁਣ ਸਾਡੀ ਟ੍ਰੇਨ ਖੜੀ ਹੈ ਫਗਵਾੜਾ ਜੰਕਸ਼ਨ, 2 ਕੁ ਮਿੰਟ ਦਾ ਹੋਲਟ ਆ ਤੇ ਫੇਰ ਤੁਰ ਪੈਣੀ ਆ। ਹਾਰਨ ਤੇ ਵੱਜ ਗਿਆ ਵਾ, ਤੋਰੀ ਪਈ, ਵੇਖ ਸਕਦੇ ਆ। ਚੜ ਜਾਓ ਜੀ, ਚੜ ਜਾਓ, ਬਹਿਓ ਬਹਿਓ ਇੱਥੇ। ਫਗਵਾੜਾ ਤੇ ਤੁਹਾਨੂੰ ਪਤਾ ਇੱਥੇ ਦੇ ਬਾਹਰ ਬਾਹਰ ਦੇ ਦੇਸ਼ ਲੋਕ ਬਹੁਤ ਜ਼ਿਆਦਾ ਹੈਗੇ ਆ। ਮਿੱਤਰੋ, ਅੱਧੀ ਗੱਡੀ ਇੱਥੇ ਹੁਣ ਖਾਲੀ ਹੋਣੀ ਆ। ਅੱਗੇ ਲੁਧਿਆਣੇ ਖਾਲੀ ਹੋਈ ਤੇ ਹੁਣ ਇੱਥੇ ਹੋਈ ਨਹੀਂ। ਵੇਖੋ ਰਸ਼, ਜਲੰਧਰ ਖਾਲੀ ਹੋਏ ਨੇ ਬਸ।
ਜਲੰਧਰ ਆਇਆ।
ਇੱਧਰ ਚੈੱਕ ਕਰੋ ਰਸ਼, ਅਜੇ ਤੱਕ ਇਹ ਭਰੀ ਆਈ ਗੱਡੀ। ਜਲੰਧਰ ਵੀ ਵੇਖੋ ਕਿੰਨਾ ਖਾਲੀ ਹੋਈ, ਲੁਧਿਆਣੇ ਖਾਲੀ ਹੋਈ ਤੇ ਹੁਣ ਜਲੰਧਰ ਥੋੜੀ ਬਹੁਤੀ ਹੋਈ ਆ, ਅਜੇ ਵੀ ਭਰੀ ਆ। ਅੰਦਰ ਵੇਖ ਸਕਦੇ ਜੇ ਕਿੰਨੇ ਜਾਣੇ ਜ਼ਿਆਦਾ ਪਹੁੰਚੇ ਤੇ ਇੱਕ ਨੰਬਰ ਪਲੇਟਫਾਰਮ ਤੇ ਖਲੋਤੀ ਆ। ਜਲੰਧਰ ਸਟੇਸ਼ਨ ਪਹੁੰਚਿਆ ਤੇ ਇਹਦਾ ਹੋਲਟ ਹੈਗਾ 5 ਮਿੰਟ ਦਾ ਇੱਥੇ। ਨਿਊ ਦਿੱਲੀ ਤੋਂ ਤੁਰੇ ਹਾਂ, ਤਕਰੀਬਨ ਇਹ 1 ਵਜਣ ਤੇ ਆਇਆ ਵਾ। ਮਿੱਤਰੋ, ਆ ਗਿਆ ਅੰਮ੍ਰਿਤਸਰ ਤੇ ਟ੍ਰੇਨ ਪੂਰੀ ਖਾਲੀ ਹੋ ਗਈ, ਵੇਖ ਸਕਦੇ ਸਾਰੇ ਸੀਟਾਂ। ਹੁਣ ਆਪਾਂ ਉਤਰੀਏ। ਲਓ ਵੀ, ਪਹੁੰਚ ਗਏ ਆਪਾਂ ਅੰਮ੍ਰਿਤਸਰ ਜੰਕਸ਼ਨ ਤੇ, ਵੇਖ ਸਕਦੇ ਆ। ਸਾਰੀ ਟ੍ਰੇਨ ਖਾਲੀ ਹੋ ਗਈ ਇੱਥੇ, ਸਾਰੇ ਜਣੇ ਉਤਰ ਗਏ ਆ ਤੇ ਪੂਰੇ ਟਾਈਮ ਤੇ ਲਾਇਆ ਇਹਨੇ, ਜਿੰਨਾ ਦਾ ਟਾਈਮ 2 ਵੱਜ ਕੇ, ਇਹ ਟ੍ਰੇਨ ਕਦੇ ਵੀ ਨਹੀਂ ਲੇਟ ਹੁੰਦੀ। ਵੇਖ ਸਕਦੇ ਜੇ Sahne punjab express, ਇਹ ਟ੍ਰੇਨ ਕਦੀ ਵੀ ਨਹੀਂ ਲੇਟ ਹੁੰਦੀ, ਹਰ ਵਾਰੀ ਆਪਣੇ ਟਾਈਮ ਤੇ ਲਾਉਂਦੀ ਆ। ਤੇ ਬਹੁਤ ਵਧੀਆ ਟ੍ਰੇਨ ਰਹੀ ਹੈ, ਬਹੁਤ ਵਧੀਆ ਜਰਨੀ ਰਹੀ ਆ। ਸੋ ਹੁਣ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਜਰਨੀ ਤੇ ਨਵੇਂ ਸਫ਼ਰ 'ਚ। ਹੁਣ ਮਿਲਦੇ ਨੈਕਸਟ ਘੰਟੇ ਤੋਂ ਤਲੇ। Till take care, bye bye. ਇੱਕ ਮਾਤਰ ਟ੍ਰੇਨ ਹੈ ਜਿਹੜੀ ਵੇਲੋ ਉਸ ਵੇਲੇ ਚੱਲ ਜਾਂਦੀ ਆ, ਆਹ ਸ਼ਾਨੇ ਪੰਜਾਬ, ਤੇ ਇਹਨੇ ਹੁਣ ਦਿੱਲੀ ਉਸ ਵੇਲੇ ਮੈਂ ਰਿਟਰਨ ਹੋਣਾ 50 ਕੁ ਮਿੰਟ ਬਾਅਦ, ਮਤਲਬ ਘੰਟੇ ਕੁ ਦਾ ਹੋਲਡ ਹੁੰਦਾ ਤੇ ਉਸ ਵੇਲੇ ਤੁਰ ਪੈਂਦੀ ਫੇਰ। ਇਹ ਇਕੱਲੀ ਇਹੋ ਜਿਹੀ ਟ੍ਰੇਨ ਆ ਜਿਹੜੀ ਉਸ ਵੇਲੇ ਚੱਲ ਜਾਂਦੀ ਫੇਰ ਵਾਪਸ ਦਿੱਲੀ। ਵੇਲੋ ਇੰਨਾ ਸਫ਼ਰ ਕਰਕੇ ਫੇਰ ਸਫ਼ਰ ਕਰਦੀ ਏ।